ਹਾਂਜੀ ਦੋਸਤੋ, ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਚੁੱਕੇ ਸਬਜ਼ੀ ਮੰਡੀ ਸੁਨਾਮ ਤੇ ਦੱਸਾਂਗੇ ਤੁਹਾਨੂੰ ਕੱਲੇ ਕੱਲੇ ਚੀਜ਼ ਦੇ ਰੇਟ। ਸਭ ਤੋਂ ਪਹਿਲਾਂ ਸਾਰੇ ਦੋਸਤਾਂ ਨੂੰ ਬੇਨਤੀ ਆ ਵੀ ਜਿਨ੍ਹਾਂ ਨੇ ਅੱਜ ਤੱਕ ਪਿਆਜ਼ ਨਹੀਂ ਖਰੀਦੇ ਤੇ ਖਰੀਦਣੇ ਤਾਂ ਉਹ ਹੁਣੇ ਹੁਣੇ ਖਰੀਦ ਲੈਣ, ਕਿਉਂਕਿ ਹਰ ਰੋਜ਼ ਪੰਜ ਸੱਤ ਰੁਪਏ ਕਿਲੋ ਪ੍ਰਤੀ ਕਿਲੋ ਪਿਆਜ਼ ਦੇ ਵਿੱਚ ਵਾਧਾ ਹੋ ਰਿਹਾ ਹੈਗਾ। ਤੁਹਾਨੂੰ ਇਹ ਵੀ ਦੱਸਾਂਗੇ ਕਿ ਅੱਜ ਪਿਆਜ਼ ਕੀ ਰੇਟ ਵਿਕ ਰਿਹਾ ਤੇ ਆਪਾਂ ਮੰਡੀ ਦੇ ਵਿੱਚ ਹਲੇ ਆਏ ਹਾਂ, ਦੇਖਦੇ ਹਾਂ ਤੇ ਕੀ ਕੀ ਰੇਟ ਨੇ ਸਬਜ਼ੀਆਂ ਦੇ ਵੀ। ਸਭ ਤੋਂ ਪਹਿਲਾਂ ਤੁਹਾਨੂੰ ਭਿੰਡੀ ਦਾ ਰੇਟ ਦੱਸਦੇ ਹਾਂ ਜੀ, ਪੈਂਤੀ ਰੁਪਏ ਕਿਲੋ ਵਿਕ ਰਹੀ ਹੈ ਭਿੰਡੀ, ਤੀਹ ਤੋਂ ਪੈਂਤੀ ਰੁਪਏ ਕਿਲੋ ਜੀ। ਜਿਹੜੇ ਟਮਾਟਰ ਦੇ ਰੇਟ ਨੇ, ਟਮਾਟਰ ਦੇ ਰੇਟ ਨੇ ਅੱਜ ਦੇ ਦਸ ਤੋਂ ਬਾਰਾਂ ਰੁਪਏ ਪ੍ਰਤੀ ਕਿਲੋ। ਤੇ ਤੁਹਾਨੂੰ ਦੱਸ ਦਈਏ ਤੇ ਅੱਗੇ ਵੀ ਆਪਾਂ ਹੋਰ ਪਤਾ ਕਰਾਂਗੇ ਰੇਟਾਂ ਬਾਰੇ। ਤੇ ਨਾਲ ਹੀ ਆਲੂ ਦੇ ਰੇਟ ਦੱਸੀਏ ਤਾਂ ਆਲੂ ਦਾ ਰੇਟ ਪ੍ਰਤੀ ਜਿਹੜਾ ਜਾਣੀ ਕਿ ਗੱਟਾ ਗਾ ਇੱਕ ਅੱਠ ਸੌ ਰੁਪਏ ਦਾ ਗੱਟਾ ਪੰਜਾਹ ਕਿਲੋ ਦਾ, ਜਾਣੀ ਕਿ ਸੋਲਾਂ ਕੁ ਰੁਪਏ ਕਿਲੋ। ਜਿਹੜਾ ਚੌਲੇ ਦਾ ਰੇਟ ਆ, ਚੌਲੇ ਦਾ ਰੇਟ ਦੋਸਤੋ ਅੱਜ ਹੈਗਾ ਚਾਲੀ ਤੋਂ ਪੰਤਾਲੀ ਰੁਪਏ ਪ੍ਰਤੀ ਕਿਲੋ ਵਿਕ ਰਿਹਾ ਜੀ, ਜਾਣੀ ਕਿ ਮੰਡੀ ਦਾ ਥੋਕ ਰੇਟ ਹੈ ਜੀ ਚਾਲੀ ਰੁਪਏ ਤੋਂ ਪੰਤਾਲੀ ਰੁਪਏ ਕਿਲੋ। ਜਿਹੜਾ ਤਰਬੂਜ ਅੱਠ ਤੋਂ ਸੱਤ ਰੁਪਏ ਪ੍ਰਤੀ ਕਿਲੋ ਵਿਕ ਰਿਹਾ ਜੀ। ਤੇ ਇੱਧਰ ਆਪਣੇ ਸਾਹਮਣੇ ਪਿਆ ਜੋ ਲਿਫਾਫਿਆਂ ਦੇ ਵਿੱਚ ਖੀਰਾ ਪਿਆ, ਅੱਜ ਚਾਈਨੀਜ਼ ਖੀਰਾ ਹੈ ਨਹੀਂ ਸੀ ਐਤਵਾਰ ਹੋਣ ਕਰਕੇ ਮੰਡੀ ਦੇ ਵਿੱਚ। ਇਹ ਖੀਰੇ ਦਾ ਰੇਟ ਵੀਹ ਰੁਪਏ ਪ੍ਰਤੀ ਕਿਲੋ ਵਿਕ ਰਿਹਾ ਜੀ ਆਪਣਾ ਦੇਸੀ ਖੀਰਾ। ਨਾਲ ਨਾਲ ਤੁਹਾਨੂੰ ਧਨੀਏ ਦਾ ਰੇਟ ਦੱਸ ਦਈਏ, ਜਿਹੜਾ ਧਨੀਏ ਦਾ ਰੇਟ ਆ ਦੋਸਤੋ ਇਹ ਪ੍ਰਤੀ ਕਿਲੋ ਡੇਢ ਸੌ ਰੁਪਈਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ ਧਨੀਆ ਸਬਜ਼ੀ ਮੰਡੀ ਸੁਨਾਮ ਦੇ ਵਿੱਚ। ਤੇ ਅੱਗੇ ਤੁਹਾਨੂੰ ਹੋਰ ਦੱਸਦੇ ਹਾਂ ਆਪਾਂ ਕਿਹੜੀਆਂ ਕਿਹੜੀਆਂ ਸਬਜ਼ੀਆਂ ਆਈਆਂ ਨੇ, ਜਾਣੀ ਕਿ ਪੇਠਾ ਗਾ, ਪੇਠਾ ਤੇਰਾਂ ਤੋਂ ਚੌਦਾਂ ਰੁਪਏ ਪ੍ਰਤੀ ਕਿਲੋ ਹੀ ਵਿਕ ਰਿਹਾ ਹੈਗਾ, ਜਾਣੀ ਕਿ ਪੇਠੇ ਦਾ ਰੇਟ ਤੁਹਾਨੂੰ ਦੱਸ ਦਿੱਤਾ। ਤੇ ਤੋਰੀ ਦਾ ਰੇਟ ਬਾਰੇ ਵੀ ਤੁਹਾਨੂੰ ਜਾਣਕਾਰੀ ਦੇ ਦਈਏ। ਤੋਰੀ ਤੋਂ ਪਹਿਲਾਂ ਤੁਹਾਨੂੰ ਪਿਆਜ਼ ਬਾਰੇ ਦੱਸਦੇ ਹਾਂ, ਆਪਣੇ ਨੇ ਸਾਹਮਣੇ ਪਿਆਜ਼ ਦਾ ਰੇਟ ਪਤਾ ਕਰ ਲਿਆ। ਜਿਹੜਾ ਪਿਆਜ਼ ਦਾ ਰੇਟ ਆ ਛੇ ਰੁਪਈਏ ਪ੍ਰਤੀ ਕਿਲੋ, ਸੱਤ ਵੱਧ ਗਿਆ ਜੀ, ਅੱਜ ਸੈਂਤੀ ਰੁਪਈਏ ਪ੍ਰਤੀ ਕਿਲੋ ਪਿਆਜ਼ ਵਿਕ ਰਿਹਾ। ਇੱਧਰ ਬਾਈ ਚੱਕੀ ਆਉਂਦਾ ਖਰਬੂਜਾ, ਯਾਨੀ ਕਿ ਖਰਬੂਜੇ ਦਾ ਰੇਟ ਆ ਜਿਹੜਾ ਪੰਦਰਾਂ ਤੋਂ ਸੋਲਾਂ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਹੈਗਾ। ਇੱਧਰ ਪਈ ਸੀ ਹਰੀ ਮਿਰਚ, ਹਰ ਹਰੀ ਮਿਰਚ ਦਾ ਰੇਟ ਆ ਨਾ ਜਿਹੜਾ ਅਚਾਰੀ ਦਾ ਪੱਕੀ ਦਾ, ਉਹ ਪੱਚੀ ਰੁਪਏ ਤੋਂ ਤੀਹ ਰੁਪਏ ਪ੍ਰਤੀ ਕਿਲੋ ਵਿਕ ਰਹੀ ਹੈ ਜੀ। ਅੱਗੇ ਆਪਾਂ ਦੇਖਦੇ ਹਾਂ ਹੋਰ ਕੀ ਪਿਆ। ਤੇ ਖੀਰੇ ਦਾ ਰੇਟ ਤੁਹਾਨੂੰ ਦੱਸ ਹੀ ਦਿੱਤਾ ਤੇ ਅਠਾਰਾਂ ਤੋਂ ਵੀਹ ਕੁ ਰੁਪਏ ਪ੍ਰਤੀ ਕਿਲੋ ਚੱਲ ਰਿਹਾ, ਜਿਹੜਾ ਕਿ ਆਪਣਾ ਦੇਸੀ ਲੋਕਲ ਖੀਰਾ ਗਾ। ਚਾਈਨੀਜ਼ ਖੀਰਾ ਅੱਜ ਨਹੀਂ ਆਇਆ ਮੰਡੀ ਦੇ ਵਿੱਚ।
ਜਿਹੜਾ ਟਮਾਟਰ ਦਾ ਰੇਟ ਆ, ਟਮਾਟਰ ਦਾ ਰੇਟ ਥੋੜ੍ਹਾ ਜਿਹਾ ਅੱਜ ਚੜ੍ਹਿਆ ਹੋਇਆ ਹੈਗਾ। ਪਹਿਲਾਂ ਪੰਜ ਤੋਂ ਸੱਤ ਰੁਪਏ ਪ੍ਰਤੀ ਕਿਲੋ ਸੀਗਾ, ਅੱਜ ਦੇ ਰੇਟ ਨੇ ਜਿਹੜੇ ਉਹ ਦਸ ਤੋਂ ਬਾਰਾਂ ਰੁਪਏ ਪ੍ਰਤੀ ਕਿਲੋ ਨੇ। ਪਿਆਜ਼ ਆ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹਦਾ ਵੀ ਥੋੜ੍ਹਾ ਜਿਹਾ ਬਸ ਕਹਿੰਦੇ ਅਠੱਤੀ ਤੋਂ ਸੈਂਤੀ ਤੋਂ ਅਠੱਤੀ ਕੁ ਰੁਪਏ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ। ਇਹ ਨਾਸਕ ਵਾਲਾ ਲਾਲ ਪਿਆਜ਼ ਸੀ ਜੀ ਸੁੱਕਾ। ਜਿਹੜਾ ਕੱਦੂ ਦਾ ਰੇਟ ਆ, ਕੱਦੂ ਦਾ ਰੇਟ ਚਾਲੀ ਤੋਂ ਪੰਤਾਲੀ ਰੁਪਏ ਪ੍ਰਤੀ ਕਿਲੋ ਮੰਡੀ ਦੇ ਵਿੱਚ ਵਿਕ ਰਿਹਾ ਜੀ। ਇਹ ਸੁਨਾਮ ਮੰਡੀ ਦਾ ਰੇਟ ਆ ਜੀ ਅੱਜ ਦਾ। ਜਿਹੜੀ ਭਿੰਡੀ ਆ, ਭਿੰਡੀ ਪੈਂਤੀ ਤੋਂ ਚਾਲੀ ਰੁਪਏ ਕਿਲੋ ਆ। ਟਮਾਟਰਾਂ ਦੇ ਨਾਲ ਜਿਹੜੇ ਤੁਸੀਂ ਨਿੰਬੂ ਵੇਖ ਰਹੇ ਹੋ, ਨਿੰਬੂ ਦਾ ਰੇਟ ਅੱਸੀ ਰੁਪਏ ਪ੍ਰਤੀ ਕਿਲੋ ਤੋਂ ਲੈ ਕੇ ਸੌ ਰੁਪਏ ਪ੍ਰਤੀ ਕਿਲੋ ਕੁਆਲਿਟੀ ਅਨੁਸਾਰ ਵਿਕ ਰਿਹਾ ਜੀ। ਅੱਗੇ ਤੁਹਾਨੂੰ ਦੱਸਦੇ ਹਾਂ ਰੇਟ ਆਪਾਂ ਹੋਰ ਕੀ। ਭਿੰਡੀ ਦਾ ਵੀ ਦੱਸ ਚੁੱਕੇ ਅਤੇ ਮਿਰਚ ਕੱਦੂ ਦੱਸ ਚੁੱਕੇ। ਭਿੰਡੀ ਦਾ ਰੇਟ ਤੁਹਾਨੂੰ ਪਹਿਲਾਂ ਹੀ ਦੱਸਤਾ ਸੀ ਕਿ ਪੈਂਤੀ ਤੋਂ ਚਾਲੀ ਰੁਪਏ ਪ੍ਰਤੀ ਕਿਲੋ ਵਿਕ ਰਹੀ ਆ। ਜਿਹੜੀ ਤੋਰੀ ਦਾ ਰੇਟ ਅੱਜ ਆ ਸਾਹਮਣੇ ਤੋਰੀ ਪਈ ਆ, ਤੋਰੀ ਦਾ ਰੇਟ ਅੱਜ ਮੰਦਾ ਰਿਹਾ ਜੀ, ਪੱਚੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕੀ ਹੈ ਜੀ ਅੱਜ ਆਪਣੀ ਤੋਰੀ ਸਬਜ਼ੀ ਮੰਡੀ ਸੁਨਾਮ ਦੇ ਵਿੱਚ। ਬਾਕੀ ਅੱਗੇ ਆਪਾਂ ਹੋਰ ਜਾਣਕਾਰੀ ਲੈਂਦੇ ਹਾਂ। ਅਤੇ ਇੱਕ ਦੋਸਤਾਂ ਨੂੰ ਬੇਨਤੀ ਆ ਕਿ ਆਪਣੇ ਜਿਨ੍ਹਾਂ ਨੇ ਆਪਣੇ ਪੇਜ ਨੂੰ ਫੋਲੋ ਨਹੀਂ ਕੀਤਾ, ਉਹ ਫੋਲੋ ਕਰ ਲਓ। ਜਿਹੜੇ ਆਪਾਂ ਨੂੰ YouTube 'ਤੇ ਦੇਖ ਰਹੇ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅਤੇ ਰੋਜ਼ਾਨਾ ਤੁਹਾਨੂੰ ਸਬਜ਼ੀ ਮੰਡੀ ਸੁਨਾਮ ਦੇ।